ਤਾਂ ਅੱਜ ਸਾਰੇ ਪਿੰਡ ਦੇ ਵਿੱਚ ਸਾਨੂੰ ਜਦੋਂ ਪਰਸੋਂ ਤੋਂ ਪਤਾ ਲੱਗਾ ਤਾਂ ਕਿਸੇ ਦੇ ਘਰ ਰੋਟੀ ਨਹੀਂ ਪੱਕੀ। ਜ਼ਮੀਨਾਂ ਸੀ। ਇਸ ਦੇ ਪਿਤਾ ਨੇ ਇੱਕ ਛੋਟੀ ਜਿਹੀ ਦੁਕਾਨ ਪਰਚੂਨ ਦੀ ਕਰਕੇ ਤੇ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਦੋ ਪਸ਼ੂ ਪਾਲ ਕੇ ਇਹਨੂੰ ਮਸਾਂ ਹੀ ਪੜ੍ਹਾਇਆ ਸੀ।
ਹਾਂਜੀ, ਇਹਨਾਂ ਦਾ ਅਗਲੇ ਮਹੀਨੇ 11ਵੇਂ ਮਹੀਨੇ ਇਹਨਾਂ ਦੀ ਮੈਰਿਜ ਸੀਗੀ।
ਪਹਿਲਾਂ ਇਹਦੇ ਪਿਤਾ ਦੀ ਮੌਤ ਹੋ ਗਈ ਕਿਸੇ ਬਿਮਾਰੀ ਕਾਰਨ।
ਕਿ ਇਹ ਜਵਾਨ ਦੀ ਡੈੱਡ ਬੋਡੀ ਲੈ ਕੇ ਮੈਂ ਜਦੋਂ ਆਇਆ ਤੇ ਮੈਨੂੰ ਬਹੁਤ ਹੀ ਮਹਿਸੂਸ ਇਹ ਹੋ ਰਿਹਾ ਹੈ ਕਿ ਇਹ ਜਵਾਨ ਸਾਡੇ ਕੋਲੋਂ ਵਿਛੜਿਆ ਹੈ ਤੇ ਇਹ ਬੜੀ ਦੁੱਖ ਭਰੀ ਘਟਨਾ ਹੈ।
ਆਪ ਸਰਕਾਰ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਨਾਂ ਨੂੰ ਕੋਈ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਅੱਜ ਇੱਕ ਪਿੰਡ ਜੰਗੀ ਰਾਣਾ ਦੇ ਇੱਕ ਨੌਜਵਾਨ ਨੇ ਸ਼ਹੀਦਾਂ ਦੀ ਲਾਈਨ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਦਿੱਤਾ ਹੈ। ਤਾਂ ਉਸ ਨੌਜਵਾਨ ਦੀ ਅੱਜ ਡੈੱਡ ਬੋਡੀ ਨੂੰ ਲੈ ਕੇ ਫੌਜ ਦੇ ਜਵਾਨ ਪਿੰਡ ਜੰਗੀ ਰਾਣਾ ਵਿਖੇ ਪਹੁੰਚੇ ਹਨ ਤੇ ਪਿੰਡ ਵਾਸੀਆਂ ਵੱਲੋਂ ਵੀ ਉਸ ਨੌਜਵਾਨ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਇਗੀ ਦੇਣ ਲਈ ਉਹਨਾਂ ਦੇ ਘਰ ਵਿਖੇ ਪਹੁੰਚੇ ਹੋਏ ਹਨ। ਤਾਂ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਨਾਲ। ਹਾਂਜੀ ਬਾਈ ਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਕੇਵਲ ਸਿੰਘ, ਪਿੰਡ ਜੰਗੀ ਰਾਣਾ।
ਕੇਵਲ ਸਿੰਘ ਜੀ, ਜਿਹੜੀ ਇਹ ਘਟਨਾ ਘਟੀ ਹੈ ਕੀ?
ਇਹ ਬਹੁਤ ਮੰਦਭਾਗੀ ਘਟਨਾ ਘਟੀ ਹੈ ਜੀ। ਇਹ ਬੱਚਾ ਇੱਕ ਛੋਟੇ ਪਰਿਵਾਰ ਦੇ ਵਿੱਚੋਂ ਮਤਲਬ ਜਨਰਲ ਵਰਗ ਨਾਲ ਹੀ ਇੱਕ ਸੀਗਾ ਤੇ ਸੰਬੰਧ ਰੱਖਦਾ ਸੀ, ਪਰ ਬੇਜ਼ਮੀਨਾ ਸੀ। ਇਸ ਦੇ ਪਿਤਾ ਨੇ ਇੱਕ ਛੋਟੀ ਜਿਹੀ ਦੁਕਾਨ ਪਰਚੂਨ ਦੀ ਕਰਕੇ ਤੇ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਦੋ ਪਸ਼ੂ ਪਾਲ ਕੇ ਇਹਨੂੰ ਮਸਾਂ ਹੀ ਪੜ੍ਹਾਇਆ ਸੀ। ਪੜ੍ਹਾ ਲਿਖਾ ਕੇ ਇਹਨੇ ਫੌਜ ਵਿੱਚ ਭਰਤੀ ਕਰਿਆ, ਪਰ ਅਚਾਨਕ ਇੱਕ ਸਾਲ ਪਹਿਲਾਂ ਇਹਦੇ ਪਿਤਾ ਦੀ ਮੌਤ ਹੋ ਗਈ ਕਿਸੇ ਬਿਮਾਰੀ ਕਾਰਨ। ਉਸ ਤੋਂ ਬਾਅਦ ਇਹ ਬੱਚਾ ਫੌਜ ਦੇ ਵਿੱਚ ਹੀ, ਸਾਨੂੰ ਪਰਸੋਂ ਮੈਸੇਜ ਆਇਆ ਵੀ 30 ਤਰੀਕ ਨੂੰ ਇਹਦੀ ਡਿਊਟੀ ਦੌਰਾਨ ਸ਼ਹੀਦ ਹੋ ਗਏ। ਤਾਂ ਅੱਜ ਸਾਰੇ ਪਿੰਡ ਦੇ ਵਿੱਚ ਸਾਨੂੰ ਜਦੋਂ ਪਰਸੋਂ ਤੋਂ ਪਤਾ ਲੱਗਾ ਤਾਂ ਕਿਸੇ ਦੇ ਘਰ ਰੋਟੀ ਨਹੀਂ ਪੱਕੀ। ਪਰ ਇਹੀ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਕੱਲੀ ਮਾਤਾ ਜੀ ਰਹਿ ਗਈ ਤੇ 11ਵੇਂ ਮਹੀਨੇ ਦੀ 8 ਤਰੀਕ ਨੂੰ ਆਉਣ ਵਾਲੇ ਨੂੰ 8 ਸਤੰਬਰ ਨਵੰਬਰ ਨੂੰ ਇਹ ਬੱਚੇ ਦਾ ਵਿਆਹ ਰੱਖਿਆ ਹੋਇਆ ਸੀ। ਘਰ ਵਿੱਚ ਤਾਂ ਇੱਕ ਖੁਸ਼ੀਆਂ ਦੀ ਤਿਆਰੀ ਸੀਗੀ ਬੱਚੇ ਦੀਆਂ ਦੀ, ਪਰ ਪਰਮਾਤਮਾ ਨੂੰ ਕੀ ਪਤਾ ਸੀ ਵੀ ਕੀ ਭਾਣਾ ਵਰਤ ਗਿਆ। ਪਰ ਇਹ ਬੱਚਾ ਸਾਡਾ ਇੱਕ ਦੇਸ਼ ਦੀ ਖਾਤਰ ਸ਼ਹੀਦ ਹੋਇਆ। ਅਸੀਂ ਸਾਰੀ ਸਰਕਾਰ, ਮਤਲਬ ਭਗਵੰਤ ਮਾਨ ਸਰਕਾਰ ਨੇ ਵੀ ਜੋ ਐਲਾਨਿਆ ਹੋਇਆ ਵੀ ਅਸੀਂ ਸ਼ਹੀਦਾਂ ਨੂੰ ਦਰਜਾ ਦੇਵਾਂਗੇ, ਅਸੀਂ ਇਹ ਪਿੰਡ ਵਾਸੀ ਮੰਗ ਕਰਦੇ ਹਾਂ ਵੀ ਇਹ ਬੱਚੇ ਦੀ ਮਾਂ ਇਕੱਲੀ ਰਹੇਗੀ, ਉਹਦਾ ਸਰਕਾਰ ਵੱਲੋਂ ਵੀ ਮਦਦ ਕੀਤੀ ਜਾਵੇ।
ਹਾਂਜੀ ਬਾਈ ਜੀ, ਕੀ ਨਾਮ ਕੀ ਆਪਣਾ?
ਜਲੌਰ ਸਿੰਘ ਜੰਗੀ ਰਾਣਾ ਜੀ।
ਜਲੌਰ ਸਿੰਘ ਜੀ, ਜਿਹੜੀ ਅੱਜ ਇਹ ਘਟਨਾ ਘਟੀ ਆ, ਤੁਹਾਡੇ ਪਿੰਡ ਦਾ ਇੱਕ ਨੌਜਵਾਨ ਫੌਜ ਦੇ ਵਿੱਚ ਸੀ, ਸ਼ਹੀਦੀ ਜਾਮ ਪੀ ਗਿਆ, ਕੀ ਕਹਿਣਾ ਚਾਹੋਗੇ?
ਇਹ ਮੁੰਡਾ ਜੀ ਗੁਰਦੀਪ ਸਿੰਘ 2019 ਦੇ ਵਿੱਚ ਇਹ ਫੌਜ 'ਚ ਭਰਤੀ ਹੋਇਆ ਸੀਗਾ ਜੀ। ਵਿਚਾਰਾ ਬਹੁਤ ਹੀ ਗਰੀਬ ਪਰਿਵਾਰ ਚੋਂ ਸੀਗਾ ਜੀ। ਇਹਦੇ ਪਿਤਾ ਦੀ ਪਿਛਲੇ ਸਾਲ ਡੈਥ ਹੋ ਗਈ ਸੀ ਤੇ ਡੈਥ ਹੋਣ ਦੇ ਬਾਵਜੂਦ ਨੌਕਰੀ ਤੇ ਜਾਰੀ ਰਿਹਾ। ਪਰ ਆ ਪਿਛਲੇ ਦਿਨੀ ਜਿਹੜਾ ਪਰਸੋਂ ਮੰਦਭਾਗੀ ਘਟਨਾ ਵਾਪਰੀ ਹੈ, ਸਾਡੇ ਪਿੰਡ ਸਾਰੇ 'ਚ ਹੀ ਸੋਗ ਦੀ ਲਹਿਰ, ਕਿਸੇ ਨੇ ਰੋਟੀ ਨਹੀਂ ਖਾਧੀ ਕੱਲ੍ਹ ਦੀ। ਬਹੁਤ ਹੀ ਮੰਦਭਾਗੀ।
ਦੱਸਿਆ ਜਾ ਰਿਹਾ ਕੋਈ ਵਿਆਹ ਵੀ ਸੀ ਇਹਦਾ ਕੁਛ ਟਾਈਮ ਬਾਅਦ।
ਹਾਂਜੀ, ਇਹਨਾਂ ਦਾ ਅਗਲੇ ਮਹੀਨੇ 11ਵੇਂ ਮਹੀਨੇ ਇਹਨਾਂ ਦੀ ਮੈਰਿਜ ਸੀਗੀ ਤੇ ਘਰੇ ਮਿਸਤਰੀ ਲੱਗੇ ਆ ਜੀ ਤੇ ਖੁਸ਼ੀਆਂ ਚੱਲ ਰਿਹਾ ਸੀ ਪ੍ਰੋਗਰਾਮ। ਆ ਅਚਾਨਕ ਹੀ ਸਾਡੇ ਪਿੰਡ 'ਚ ਜਿਹੜੀ ਸੋਗ ਦੀ ਲਹਿਰ ਹੋਈ ਹੈ, ਇਹਦਾ ਅਸੀਂ ਬਹੁਤ ਹੀ ਪਿੰਡ ਵਾਸੀ ਸੋਗ ਮਨਾਉਂਦੇ ਆ। ਤੇ ਪਰ ਹਾਂਜੀ, ਪੰਜਾਬ ਸਰਕਾਰ ਤੋਂ ਭਗਵੰਤ ਮਾਨ ਸਰਕਾਰ ਤੋਂ ਜੋ ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਜੋ ਵੀ 1 ਕਰੋੜ ਰੁਪਈਆ ਰਾਸ਼ੀ ਰੱਖੀ ਹੈ ਉਹ ਜਲਦੀ ਤੋਂ ਜਲਦੀ ਦਿੱਤੀ ਜਾਵੇ ਤੇ ਸਾਡੇ ਪਿੰਡ ਇਹਨਾਂ ਦੀ ਯਾਦਗਾਰ ਵਾਸਤੇ ਪਾਰਕ ਜਾਂ ਗੇਟ ਬਣਾਇਆ ਜਾਵੇ।
ਸਰਕਾਰ ਤੋਂ ਕੋਈ ਮਾਂ?
ਨਾਲੇ ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਸੈਂਟਰ ਸਰਕਾਰ ਵੀ ਇਹਨਾਂ ਦੀ ਬਹੁਤ ਮਦਦ ਕਰੇ ਜੀ।
ਤਾਂ ਪਿੰਡ ਦੇ ਲੋਕ, ਪਿੰਡ ਦੇ ਵਸਨੀਕ ਇਸ ਨੌਜਵਾਨ ਨੂੰ ਅੰਤਿਮ ਵਿਦਾਇਗੀ ਦੇਣ ਲਈ ਇੱਥੇ ਇਹਨਾਂ ਦੇ ਘਰ ਵਿਖੇ ਇਕੱਠੇ ਹੋਏ ਹਨ। ਤਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਕਿਸ ਦਾ ਜੀ?
ਜਗਤਾਰ ਸਿੰਘ ਬਾਈ ਜੀ।
ਸਰ ਜਗਤਾਰ ਸਿੰਘ ਜੀ, ਕੀ ਘਟਨਾ ਘਟੀ ਹੈ ਜਿਹੜੀ ਇਹ?
ਬਾਈ ਜੀ, ਇਹ ਜਿਹੜਾ ਬੱਚਾ ਸੀ ਬਹੁਤ ਹੀ ਗਰੀਬ ਘਰ ਤੋਂ ਉੱਠ ਕੇ ਆਪਦੀ ਮਿਹਨਤ ਕਰਕੇ, ਇਹਨਾਂ ਕੋਲੇ ਵਿਚਾਰਿਆਂ ਕੋਲੇ ਕਿਸੇ ਟਾਈਮ ਕੋਈ ਜ਼ਮੀਨ ਵੀ ਨਹੀਂ ਸੀ, ਇਹਨਾਂ ਨੇ ਟਰੈਕਟਰ ਲਿਆ। ਇਹਨਾਂ ਦੇ ਦਾਦਾ, ਇਹਨਾਂ ਦੇ ਫਾਦਰ ਨੇ ਬਹੁਤ ਮਿਹਨਤ ਕੀਤੀ। ਸਾਡਾ ਪਿੰਡ ਇਹਨਾਂ ਦੇ ਹਰੇਕ ਦੇ ਨਾਲ ਮਿਲ ਵਰਤਾਵਾ ਵਧੀਆ ਸੀ, ਬੜੇ ਮਿੱਠੇ ਸੁਭਾਅ ਦੇ ਸੀ, ਸਾਰਾ ਪਰਿਵਾਰ ਇਹਨਾਂ ਦਾ ਵਧੀਆ ਸੀ। ਤੇ ਹੁਣ ਅਗਲੇ ਮਹੀਨੇ ਬੱਚੇ ਦੀ ਮੈਰਿਜ ਰੱਖੀ ਹੋਈ ਸੀ, ਕਿੱਥੇ ਤਾਂ ਅਸੀਂ ਖੁਸ਼ੀਆਂ ਮਨਾਉਣੀਆਂ ਸੀ, ਕਿੱਥੇ ਅੱਜ ਅਸੀਂ ਉਹਨਾਂ ਦੀ ਅਰਥੀ ਲਾ ਕੇ ਚੱਲੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੇ ਵਿਚਾਰੇ ਇਕੱਲੇ ਮਾਤਾ ਰਹਿ ਗਏ ਪਿੱਛੇ, ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ। ਪੰਜਾਬ ਸਰਕਾਰ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਨਾਂ ਨੂੰ ਕੋਈ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਸਾਡੇ ਸਕੂਲ ਦਾ, ਸਾਡੀ ਪਾਰਕ ਦਾ, ਕੋਈ ਵੀ ਇਹਨਾਂ ਦੇ ਨਾਂ ਤੇ ਪਾਰਕ ਬਣਾਇਆ ਜਾਵੇ ਜਾਂ ਸਕੂਲ ਦਾ ਨਾਂ ਹੀ ਸਾਡੇ ਇਹਨਾਂ ਦੇ ਨਾਂ ਤੇ ਰੱਖਿਆ ਜਾਵੇ ਤੇ ਜੋ ਵੀ ਇਹਨਾਂ ਦੀ ਕੋਈ ਬਣਦੀ ਹੈ ਰਾਸ਼ੀ ਉਹ ਦਿੱਤੀ ਜਾਵੇ। ਸੈਂਟਰ ਤੋਂ ਵੀ ਮੰਗ ਕਰਦੇ ਹਾਂ, ਭਗਵੰਤ ਮਾਨ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਅਸੀਂ। ਇਹ ਵੀ ਸਾਰਾ ਪਿੰਡ ਅੱਜ ਸੋਗ ਦੀ ਲਹਿਰ ਵਿੱਚ ਹੈ, ਕਿਸੇ ਨੂੰ ਕੋਈ ਗੱਲ, ਕਿਸੇ ਨੇ ਰੋਟੀ ਨਹੀਂ ਖਾਧੀ, 3 ਦਿਨ ਹੋ ਗਏ ਜਦੋਂ ਤੋਂ ਅਸੀਂ ਇਹਨਾਂ ਦੀ ਖਬਰ ਸੁਣੀ ਆ। ਬਹੁਤ ਹੀ ਨੇਕ ਮੁੰਡਾ ਸੀ। ਇਹਦੇ ਨਾਂ ਤੇ ਜੋ ਵੀ ਕੋਈ ਇਹਨੂੰ ਸ਼ਹੀਦ ਦਾ ਦਰਜਾ ਦੇ ਕੇ ਸਾਡੇ ਪਿੰਡ ਦਾ ਪਹਿਲਾਂ ਵੀ ਫੌਜ ਦੇ ਵਿੱਚ ਮੁੰਡੇ ਬਹੁਤ ਨੇ, ਸਾਡੇ ਪਿੰਡ ਦੀ ਗਿਣਤੀ ਸਭ ਤੋਂ ਜ਼ਿਆਦਾ, ਪਰ ਜਦੋਂ ਇਹੋ ਜਿਹੀ ਘਟਨਾ ਸੁਣ ਲੈਂਦੇ ਹਾਂ ਬੜਾ ਦੁੱਖ ਹੁੰਦਾ। ਬਹੁਤ ਸਾਊ ਮੁੰਡਾ ਸੀ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਦੀ ਜਿਹੜੀ ਵੀ ਬਣਦੀ ਹੈ ਰਾਸ਼ੀ ਛੇਤੀ ਤੋਂ ਛੇਤੀ ਦਿੱਤੀ ਜਾਵੇ ਤੇ ਇਹਦੇ ਨਾਂ ਤੇ ਕੋਈ ਗੇਟ ਜਾਂ ਪਾਰਕ ਜਾਂ ਸਕੂਲ ਦਾ ਨਾਂ ਇਹਨਾਂ ਦੇ ਨਾਂ ਤੇ ਰੱਖਿਆ ਜਾਵੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਵੀ ਮੌਤ ਹੁੰਦੀ ਆ, ਫੋਨ ਆਇਆ ਜਾਂ?
ਹਾਂਜੀ, ਫੋਨ ਤੇ ਜਦੋਂ ਪਤਾ ਲੱਗਿਆ 10 ਮਿੰਟਾਂ 'ਚ ਸਾਰੇ ਪਿੰਡ ਸੋਗ ਦੀ ਵੜ ਗਈ। ਜਿੰਨੇ ਲੋਕ ਸੀ ਸਾਰੇ ਇਹਨਾਂ ਦੇ ਘਰ ਆਏ। ਫਿਰ ਉਹ ਜੋ ਫਾਰਮੈਲਟੀਆਂ ਹੋਣੀਆਂ ਸਰਕਾਰ ਦੀਆਂ ਉਹ ਤਾਂ ਹੋਣੀਆਂ ਹੀ ਸੀ, ਹੈ ਨਾ। ਤੇ ਉਹਦੇ ਕਰਕੇ ਅੱਜ 5-6 ਦਿਨਾਂ ਬਾਅਦ ਸਾਡੇ ਘਰ ਤਾਂ ਆਏ ਆ। ਅਸੀਂ ਤਾਂ ਬਸ ਇਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਦੇਣ ਤੇ ਪਿੱਛੇ ਭਾਣਾ ਮੰਨਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤੁਹਾਡੇ ਨਾਲ ਇਸ ਟਾਈਮ ਫੌਜ ਦੇ ਉੱਚ ਅਧਿਕਾਰੀ ਮੌਜੂਦ ਹਨ, ਜੋ ਕਿ ਇਸ ਸ਼ਹੀਦ ਨੌਜਵਾਨ ਦੀ ਡੈੱਡ ਬੋਡੀ ਨੂੰ ਲੈ ਕੇ ਅੱਜ ਪਿੰਡ ਜੰਗੀ ਰਾਣਾ ਵਿਖੇ ਪਹੁੰਚੇ ਹਨ। ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਨਾਇਬ ਸੂਬੇਦਾਰ ਜਤਿੰਦਰਪਾਲ ਸਿੰਘ ਹੈ।
ਤੇ ਜੋ ਕਿ ਮੈਂ ਸਿੱਖ ਰੈਜੀਮੈਂਟ ਸੈਂਟਰ ਨਾਲ ਸੰਬੰਧ ਰੱਖਦਾ ਹਾਂ।
ਸਰ, ਇਹ ਨੌਜਵਾਨ ਦੀ ਡੈਥ ਹੋਈ ਆ, ਫੌਜ ਦੇ ਵਿੱਚ ਸੀ, ਕੀ ਕਾਰਨ ਬਣਿਆ ਇਸ ਤਰ੍ਹਾਂ?
ਇਹ ਜਵਾਨ ਕੁਝ ਸਮੇਂ ਤੋਂ ਬਿਮਾਰ ਚੱਲ ਰਿਹਾ ਸੀਗਾ ਤੇ ਇਹਦੇ ਬ੍ਰੇਨ ਹੈਮਰੇਜ ਹੋਣ ਕਰਕੇ ਇਹਨੂੰ ਡੈਥ ਹੋਈ ਹੈ ਤੇ ਇਹਦੇ ਬ੍ਰੇਨ ਦੇ ਵਿੱਚ ਇੱਕ ਕਲੌਟ ਸੀਗਾ ਤੇ ਜਿਹਦੇ ਕਾਰਨ ਇਹਦੀ ਡੈਥ ਹੋ ਗਈ।
ਸਰ, ਕਿੰਨੇ ਟਾਈਮ ਤੋਂ ਡਿਊਟੀ ਨਿਭਾ ਰਿਹਾ ਸੀ?
ਇਹਨਾਂ ਨੂੰ ਤਕਰੀਬਨ 3.75 ਸਾਲ ਦੇ ਵਿੱਚ ਹੋ ਗਏ ਨੇ ਡਿਊਟੀ ਨਿਭਾਉਂਦਿਆਂ ਨੂੰ ਤੇ ਉਸ ਤੋਂ ਬਾਅਦ ਇਹ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਅੱਜ 30 ਤਰੀਕ ਨੂੰ ਇਹਨਾਂ ਦੀ 30 ਸਤੰਬਰ ਨੂੰ ਡੈਥ ਹੋ ਗਈ।
ਸਰ, ਕਿਹੜੀ ਜਗ੍ਹਾ ਸੀ ਤੇ ਕਿੰਨੀ ਉਮਰ ਸੀ ਇਸ ਜਵਾਨ ਦੀ?
ਇਹਦੀ ਉਮਰ ਸੀ ਤਕਰੀਬਨ 24 ਸਾਲ ਤੇ ਇਹ ਡਿਊਟੀ ਸਿੱਖ ਰੈਜੀਮੈਂਟਲ ਸੈਂਟਰ ਰਾਮਗੜ੍ਹ ਕੈਂਟ, ਜੋ ਕਿ ਝਾਰਖੰਡ ਦੇ ਵਿੱਚ ਹੈ, ਉੱਥੇ ਆਪਣੀ ਡਿਊਟੀ ਨਿਭਾ ਰਹੇ ਸੀ।
ਸਰ, ਅੱਜ ਆਪਣੇ ਜਵਾਨ ਦੀ ਡੈੱਡ ਬੋਡੀ ਲੈ ਕੇ ਪਿੰਡ ਪਹੁੰਚੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਇਹ ਮੈਨੂੰ ਦੱਸਣ ਲੱਗਿਆ ਬੜਾ ਦੁੱਖ ਹੈ ਕਿ ਇਹ ਜਵਾਨ ਦੀ ਡੈੱਡ ਬੋਡੀ ਲੈ ਕੇ ਮੈਂ ਜਦੋਂ ਆਇਆ ਤੇ ਮੈਨੂੰ ਬਹੁਤ ਹੀ ਮਹਿਸੂਸ ਇਹ ਹੋ ਰਿਹਾ ਹੈ ਕਿ ਇਹ ਜਵਾਨ ਸਾਡੇ ਕੋਲੋਂ ਵਿਛੜਿਆ ਹੈ ਤੇ ਇਹ ਬੜੀ ਦੁੱਖ ਭਰੀ ਘਟਨਾ ਹੈ ਤੇ ਇਹ ਜਵਾਨ ਬਹੁਤ ਹੀ ਲਾਇਕ ਤੇ ਚੰਗਾ ਇਨਸਾਨ ਸੀਗਾ ਤੇ ਸਾਨੂੰ ਬਹੁਤ ਇਹ ਚੀਜ਼ ਦਾ ਦੁੱਖ ਹੈ।
ਸਰ, ਕੁਝ ਲੱਗ ਰਿਹਾ ਇਸ ਤਰ੍ਹਾਂ ਵੀ ਇਹ ਫੌਜ ਵੱਲੋਂ ਕੀ ਕੀ ਇਸ ਦੇ ਜਵਾਨ ਦੇ ਪਰਿਵਾਰ ਦੇ ਕੁਝ?
ਹਾਂ, ਜੋ ਇਹ ਜਵਾਨ ਲਈ ਬਣਦੀ ਕਾਰਵਾਈ, ਜੋ ਫੌਜ ਦਾ ਪ੍ਰੋਸੀਜਰ ਹੈ ਸਾਡਾ, ਉਹ ਪੂਰਾ ਫੋਲੋ ਕੀਤਾ ਜਾਏਗਾ ਤੇ ਜੋ ਇਹਦੇ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸੋ ਅਸੀਂ ਆਪਣੀ ਟੀਮ ਵੱਲੋਂ ਇਸ ਸ਼ਹੀਦ ਨੂੰ ਪ੍ਰਣਾਮ ਕਰਦੇ ਹਾਂ, ਸਲਾਮ ਕਰਦੇ ਹਾਂ ਅਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। Punjabi Khabra ਲਈ ਸੰਗਤ ਮੰਡੀ ਤੋਂ ਮਲਕੀਤ ਸਿੰਘ ਦੇ ਨਾਲ ਦੀਪਕ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।